ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel, Facebook page 'ਤੇ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ Patiala Shahi ਪੱਗ ਦੀ ਵੀਡੀਓ ਜੀ। ਜਿਹੜਾ ਆਪਾਂ ਪਹਿਲਾਂ ਪਹਿਲਾਂ ਲੜ ਲਗਾਵਾਂਗੇ ਸਿਰ ਦੇ ਸੈਂਟਰ 'ਚ, ਲੜ ਨੂੰ ਰੱਖ ਕੇ, ਲੜ ਨੂੰ ਆਪਾਂ ਲੜ ਨੂੰ ਲਗਾ ਕੇ ਲੜ ਨੂੰ ਲਗਾ ਕੇ ਸੈੱਟ ਕਰਕੇ, ਲੜ ਨੂੰ ਸਾਫ਼ ਕਰਕੇ ਲਗਾ ਦੇਵਾਂਗੇ ਜੀ। ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਵਿੱਚੋਂ ਪਿੰਚ ਕਰਾਂਗੇ ਤੇ ਲੜ ਦਾ ਆਪਾਂ ਬੰਦ ਪਾਸਾ ਥੱਲੇ, ਖੁੱਲ੍ਹਦਾ ਖੁੱਲ੍ਹਦਾ ਵਾ ਥੱਲੇ ਰੱਖਾਂਗੇ। ਇਹ ਲੜ ਨੂੰ ਉੱਤੋਂ ਸੈੱਟ ਕਰਕੇ ਲੜ ਨੂੰ ਆਪਾਂ ਫਰੰਟ ਵਾਲੇ ਨੂੰ ਫੋਲਡ ਕਰ ਦੇਵਾਂਗੇ। ਫਰੰਟ ਵਾਲੇ ਨੂੰ ਫੋਲਡ ਕਰਨ ਤੋਂ ਦੱਬ ਕੇ, ਫਰੰਟ ਤੋਂ ਦੱਬ ਕੇ ਲੜ ਨੂੰ ਚੰਗੀ ਤਰ੍ਹਾਂ ਲੜ ਨੂੰ ਸੈੱਟ ਕਰਕੇ ਲੜ ਨੂੰ ਲਗਾ ਦੇਵਾਂਗੇ। ਲੜ ਦੇ ਵਿੱਚ ਆਪਾਂ ਸੈੱਟ ਕਰਕੇ ਲਗਾ ਦੇਵਾਂਗੇ। ਲੜ ਦੇ ਵਿੱਚ ਆਪਾਂ ਬਾਜ ਫੇਰਾਂਗੇ, ਬਾਜ ਚੰਗੀ ਤਰ੍ਹਾਂ ਲੜ ਦੇ ਵਿੱਚ ਆਪਾਂ ਬਾਜ ਫੇਰ ਕੇ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਹੈ ਜੀ। ਜੇ ਆਪਾਂ ਪੱਗ ਦੀ ਗੱਲ ਪੱਗ ਦੀ ਲੈਂਥ ਦੀ ਗੱਲ ਕਰੀਏ, ਪੱਗ ਹੈਗੀ ਸਾਢੇ ਸੱਤ ਮੀਟਰ, ਕੱਪੜਾ ਆਪਾਂ ਫੁੱਲ ਵੈਲ ਵਰਤੇ ਆ। ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਉਹ ਸਿਰ ਦੇ ਸੈਂਟਰ ਤੋਂ ਪਿੱਛੋਂ ਦੱਬ ਕੇ ਬੰਦ ਪਾਸਾ ਉੱਤੇ, ਖੁੱਲ੍ਹਦਾ ਵਾ ਥੱਲੇ ਰੱਖਾਂਗੇ ਜੀ। ਥੱਲੇ ਰੱਖਣ ਤੋਂ ਬਾਅਦ ਇਹਨੂੰ ਆਪਾਂ ਅੱਖ ਤੋਂ ਅੱਖ ਤੋਂ ਉੱਤੇ ਤੱਕ ਖਿੱਚਾਂਗੇ, ਅੱਖ ਤੋਂ ਉੱਤੇ ਤੱਕ ਖਿੱਚਾਂਗੇ ਜੀ। ਖਿੱਚਣ ਤੋਂ ਬਾਅਦ ਉੱਤੋਂ ਆਪਾਂ ਸੈੱਟ ਕਰਕੇ ਲੜ ਨੂੰ ਆਪਾਂ ਫਰੰਟ ਵਾਲੇ ਨੂੰ ਫੋਲਡ ਕਰ ਦੇਵਾਂਗੇ। ਫਰੰਟ ਵਾਲੇ ਨੂੰ ਆਪਾਂ ਫੋਲਡ ਕਰ ਦੇਣਾ ਜੀ। ਉਹ ਫਰੰਟ ਵਾਲੇ ਨੂੰ ਫੋਲਡ ਕਰਕੇ ਫਰੰਟ ਵਾਲੇ ਨੂੰ ਫੋਲਡ ਕਰਕੇ ਲੜ ਨੂੰ ਸੈੱਟ ਕਰਕੇ ਲੜ ਦੇ 'ਚ ਆਪਾਂ ਬਾਜ ਫੇਰ ਕੇ ਬਰਾਬਰ ਫਾਸਲਾ ਇੱਕ ਬਰਾਬਰ ਰੱਖ ਕੇ ਤਿੰਨ ਲੜਾਂ ਦਾ ਲੜ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਲੜ ਨੂੰ ਲਗਾ ਦੇਵਾਂਗੇ। ਵੀਡੀਓ ਪਸੰਦ ਆਉਣ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਉਹਨਾਂ ਵੀਰਾਂ ਤੱਕ ਜ਼ਰੂਰ ਪਹੁੰਚਾਇਓ ਜਿਨ੍ਹਾਂ ਮੈਨੂੰ ਪਟਿਆਲਾ ਦੀ ਪੱਗ ਬੰਨ੍ਹਣ ਦੀ ਪ੍ਰੋਬਲਮ ਆਉਂਦੀ ਆ। ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਪਿੱਛੋਂ ਪਿੰਚ ਕਰਾਂਗੇ ਜੀ। ਪਿੰਚ ਕਰਨ ਤੋਂ ਬਾਅਦ ਬੰਦ ਪਾਸਾ ਉੱਤੇ, ਖੁੱਲ੍ਹਦਾ ਪਾਸਾ ਰੱਖਾਂਗੇ ਜੀ। ਰੱਖਣ ਤੋਂ ਬਾਅਦ ਜਿਹੜਾ ਖੁੱਲ੍ਹਦਾ ਪਾਸਾ ਆਊਗਾ, ਉਹਨੂੰ ਅੱਖ ਤੋਂ ਅੱਖ ਤੱਕ ਖਿੱਚ ਕੇ ਫੋਲਡ ਕਰਾਂਗੇ ਜੀ। ਖਿੱਚਣ ਤੋਂ ਬਾਅਦ ਲੜ ਨੂੰ ਆਪਾਂ ਸੈੱਟ ਕਰਾਂਗੇ, ਅੱਖ ਤੋਂ ਫੋਲਡ ਕਰਾਂਗੇ। ਫੋਲਡ ਕਰਨ ਤੋਂ ਬਾਅਦ ਇਹ ਲੜ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਲੜ ਨੂੰ ਫਰੰਟ ਵੱਲ ਨੂੰ ਘੁਮਾ ਕੇ, ਲੜ ਨੂੰ ਫਰੰਟ ਤੋਂ ਦੱਬ ਕੇ, ਲੜ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਲੜ ਨੂੰ ਲਗਾ ਦੇਵਾਂਗੇ। ਲੜ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਲੜ ਨੂੰ ਦੱਬ ਕੇ ਲੜ ਨੂੰ ਲਗਾ ਦੇਣਾ ਹੈ ਜੀ। ਲੜ ਆਪਾਂ ਪੂਰੀ ਚੰਗੀ ਤਰ੍ਹਾਂ ਸੈੱਟ ਕਰਾਂਗੇ। ਸੈੱਟ ਕਰਨ ਤੋਂ ਬਾਅਦ ਲੜ ਨੂੰ ਆਪਾਂ ਲਗਾ ਦੇਵਾਂਗੇ ਸੈੱਟ ਕਰਕੇ। ਉਹਨਾਂ ਵੀਰਾਂ ਤੱਕ ਜ਼ਰੂਰ ਪਹੁੰਚਾਇਓ ਜਿਨ੍ਹਾਂ ਵੀਰਾਂ ਨੂੰ ਪਟਿਆਲਾ ਦੀ ਪੱਗ ਬੰਨ੍ਹਣ ਦੀ ਪ੍ਰੋਬਲਮ ਆਉਂਦੀ ਆ। ਇਹ ਲੜ ਨੂੰ ਆਪਾਂ ਸੈੱਟ ਕਰਕੇ ਲਗਾ ਦੇਵਾਂਗੇ। ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਪਿੱਛੋਂ ਪਿੰਚ ਕਰਾਂਗੇ।
ਇਹ ਲੜ ਦਾ ਬੰਦ ਪਾਸਾ ਉੱਤੇ ਖੋਲ੍ਹਦਾ ਆਪਾਂ ਥੱਲੇ ਰੱਖਾਂਗੇ ਜੀ। ਅੱਖ ਤੋਂ ਖਿੱਚਾਂ ਅੱਖ ਤੱਕ ਖਿੱਚਾਂਗੇ, ਅੱਖ ਤੋਂ ਥੱਲੇ ਤੱਕ ਖਿੱਚਾਂਗੇ ਲੜ ਨੂੰ। ਖਿੱਚਣ ਤੋਂ ਬਾਅਦ ਉੱਤੋਂ ਫਰੰਟ ਵਾਲੇ ਨੂੰ ਫੋਲਡ ਕਰ ਦਾਂਗੇ ਇੱਕ ਵਾਰ। ਫੋਲਡ ਤੋਂ ਦੱਬ ਕੇ ਫਰੰਟ ਤੋਂ ਫਰੰਟ ਤੋਂ ਦੱਬਣ ਤੋਂ ਬਾਅਦ ਲੜ ਨੂੰ ਆਪਾਂ ਸੈੱਟ ਕਰਕੇ ਚੰਗੀ ਤਰ੍ਹਾਂ ਲੜ ਨੂੰ ਲੜ ਨੂੰ ਸੈੱਟ ਕਰਕੇ ਲਗਾ ਦੇਵਾਂਗੇ। ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਲੜ ਨੂੰ ਲਗਾ ਦੇਵਾਂਗੇ ਜੀ। ਲੜ ਦੇ ਵਿੱਚ ਆਪਾਂ ਬਾਜ ਫੇਰ ਕੇ ਲੜ ਨੂੰ ਆਪਾਂ ਸਾਫ਼ ਕਰ ਲਵਾਂਗੇ। ਲੜ ਨੂੰ ਆਪਾਂ ਸਾਫ਼ ਕਰਨ ਤੋਂ ਬਾਅਦ ਲੜ ਨੂੰ ਆਪਾਂ ਸਾਫ਼ ਕਰ ਲਵਾਂਗੇ। ਜਿਹੜਾ ਆਪਾਂ ਬਾਜ ਦੀ ਸਹਾਇਤਾ ਨਾਲ ਆਪਾਂ ਸਾਰੇ ਲੜਾਂ ਨੂੰ ਸਾਫ਼ ਕਰਾਂਗੇ। ਉੱਤੇ ਉੱਤਲੇ ਲੜਾਂ 'ਚ ਆਪਾਂ ਬਾਜ ਫੇਰਾਂਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਜਿਹੜੀ ਸਾਡੀ ਵੀਡੀਓ ਆ ਉਹ ਕਿਸ ਤਰ੍ਹਾਂ ਦੀ ਲੱਗੀ, ਅਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਜਿਨ੍ਹਾਂ ਵੀਰਾਂ ਨੇ ਸਾਡੇ ਪੇਜ ਨੂੰ ਫੋਲੋ ਅਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲਓ, ਅਤੇ ਪੇਜ ਨੂੰ ਫੋਲੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਅਗਲਾ ਲੜ ਜਿਹੜਾ ਆਪਾਂ ਛੇਵਾਂ ਲੜ ਲਗਾਵਾਂਗੇ, ਇਹ ਲੜ ਨੂੰ ਆਪਾਂ ਉਸੇ ਤਰ੍ਹਾਂ ਲਗਾਵਾਂਗੇ। ਉਹ ਬੰਦ ਇਹ ਲੜ ਦਾ ਆਪਾਂ ਬੰਦ ਪਾਸਾ ਉੱਤੇ ਖੋਲ੍ਹਦਾ ਆਪਾਂ ਥੱਲੇ ਰੱਖਾਂਗੇ ਜੀ। ਥੱਲੇ ਰੱਖਣ ਤੋਂ ਬਾਅਦ ਇਹਨੂੰ ਲੜ ਨੂੰ ਆਪਾਂ ਅੱਖ ਤੱਕ ਖਿੱਚਾਂਗੇ। ਅੱਖ ਤੱਕ ਖਿੱਚਣ ਤੋਂ ਬਾਅਦ ਲੜ ਨੂੰ ਆਪਾਂ ਉੱਤੋਂ ਚੱਕਾਂਗੇ। ਲੜ ਨੂੰ ਫਰੰਟ ਤੋਂ ਫਰੰਟ ਤੋਂ ਚੱਕਣ ਤੋਂ ਬਾਅਦ ਲੜ ਨੂੰ ਆਪਾਂ ਸੈੱਟ ਕਰਾਂਗੇ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਸੈੱਟ ਕਰਨ ਤੋਂ ਬਾਅਦ ਅੱਖ ਤੋਂ ਠੀਕ ਅੱਖ ਤੱਕ ਠੀਕ ਕਰਾਂਗੇ। ਠੀਕ ਕਰਨ ਤੋਂ ਬਾਅਦ ਲੜ ਨੂੰ ਆਪਾਂ ਫਰੰਟ ਵਾਲੇ ਨੂੰ ਘੁਮਾ ਦੇਵਾਂਗੇ। ਫਰੰਟ ਵਾਲੇ ਲੜ ਨੂੰ ਆਪਾਂ ਸੈੱਟ ਕਰਕੇ ਲੜ ਨੂੰ ਆਪਾਂ ਫਰੰਟ ਵਾਲੇ ਨੂੰ ਘੁਮਾ ਦੇਵਾਂਗੇ। ਲੜ ਨੂੰ ਆਪਾਂ ਫਰੰਟ ਤੋਂ ਤੋਂ ਦੱਬ ਕੇ ਫਰੰਟ ਤੋਂ ਲੜ ਨੂੰ ਆਪਾਂ ਫਰੰਟ ਵਾਲੇ ਨੂੰ ਘੁਮਾ ਦੇਵਾਂਗੇ। ਫਰੰਟ ਵੱਲ ਨੂੰ ਘੁਮਾਉਣ ਤੋਂ ਬਾਅਦ ਲੜ ਦਾ ਫਾਸਲਾ ਇੱਕ ਬਰਾਬਰ ਰੱਖ ਕੇ ਇਹ ਲੜ ਦੇ ਵਿੱਚ ਆਪਾਂ ਬਾਜ ਫੇਰ ਕੇ ਲੜ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਲੜ ਨੂੰ ਲਗਾ ਦੇਵਾਂਗੇ। ਫਾਸਲਾ ਇੱਕ ਬਰਾਬਰ ਰੱਖ ਕੇ ਲੜ ਨੂੰ ਸੈੱਟ ਕਰਕੇ ਚੰਗੀ ਤਰ੍ਹਾਂ ਲੜ ਨੂੰ ਲਗਾ ਦੇਵਾਂਗੇ। ਇਹ ਲੜ ਦੇ ਵਿੱਚ ਆਪਾਂ ਬਾਜ ਫੇਰਾਂਗੇ। ਲੜ ਦਾ ਆਪਾਂ ਜੋ ਆਪਣਾ ਲੜ ਸਾਫ਼ ਹੋ ਜਾਵੇ। ਇਹ ਲੜ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਲੜ ਨੂੰ ਲਗਾ ਦੇਵਾਂਗੇ। ਉਹਨਾਂ ਉਹਨਾਂ ਵੀਰਾਂ ਤੱਕ ਜ਼ਰੂਰ ਪਹੁੰਚਾਇਓ ਜਿਨ੍ਹਾਂ ਵੀਰਾਂ ਨੂੰ ਸਾਡੇ ਪਟਿਆਲਾ ਸ਼ਾਹੀ ਪੱਗ ਬੰਨ੍ਹਣ 'ਚ ਪ੍ਰੋਬਲਮ ਆਉਂਦੀ ਆ। ਆਪਾਂ ਪੱਗ ਦੀ ਗੱਲ ਕਰੀਏ, ਪੱਗ ਹੈਗੀ ਸਾਢੇ ਸੱਤ ਮੀਟਰ, ਕੱਪੜਾ ਆਪਾਂ ਫੁੱਲ ਵੈਲ ਵਰਤਿਆ। ਜੇ ਆਪਾਂ ਫਰੰਟ ਤੋਂ ਆਪਾਂ ਦੱਬ ਲੈਣੀ ਹੈ ਜੀ। ਦੱਬਣ ਤੋਂ ਬਾਅਦ ਆਪਾਂ ਲੜ ਦੇ ਵਿੱਚ ਆਪਾਂ ਬਾਜ ਫੇਰਾਂਗੇ। ਬਾਜ ਫੇਰਨ ਤੋਂ ਬਾਅਦ ਜਿਹੜਾ ਆਪਾਂ ਸਾਰੇ ਲੜਾਂ 'ਚ ਬਾਜ ਫੇਰਾਂਗੇ। ਬਾਜ ਫੇਰਨ ਤੋਂ ਬਾਅਦ ਇਹ ਲੜ ਦੇ ਵਿੱਚ ਆਪਾਂ ਬਾਜ ਫੇਰੀ ਜਾਵਾਂਗੇ। ਫਿਰ ਉਹ ਤੋਂ ਬਾਅਦ ਲੜ ਜਿਹੜਾ ਆਪਾਂ ਕਲਗੀ ਲੜ ਲਗਾਵਾਂਗੇ, ਜਿਹੜਾ ਆਪਾਂ ਕਲਗੀ ਪੱਗ ਪੈਨ ਪੱਗ ਪੈਨ ਨੱਕ ਦੀ ਸੇਧ ਸਿਰ ਦੇ ਸੈਂਟਰ 'ਚ ਲਗਾਵਾਂਗੇ ਜੀ। ਜਿਹੜਾ ਆਪਾਂ ਕਲਗੀ ਲੜ ਲਗਾਵਾਂਗੇ, ਲੜ ਨੂੰ ਲਗਾਉਣ ਤੋਂ ਬਾਅਦ ਇਹਨੂੰ ਉੱਤੇ ਵਾਲਾ ਪਾਸਾ ਥੱਲੇ ਵਾਲਾ ਪਾਸਾ ਉੱਤੇ ਨੂੰ, ਉੱਤੇ ਵਾਲਾ ਪਾਸਾ ਥੱਲੇ ਨੂੰ ਫੋਲਡ ਕਰਨ ਤੋਂ ਬਾਅਦ ਇਹ ਲੜ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਚੰਗੀ ਤਰ੍ਹਾਂ ਸਾਫ਼ ਕਰਨ ਤੋਂ ਬਾਅਦ ਇਹ ਲੜ ਦੇ ਵਿੱਚ ਆ ਜਿੰਨੇ ਵੀ ਆਪਣੇ ਤੋਂ ਵਲ ਹੋਣਗੇ ਆਪਾਂ ਕੱਢ ਲੈਣੇ ਆ। ਕੱਢਣ ਤੋਂ ਬਾਅਦ ਇਹ ਲੜ ਨੂੰ ਆਪਾਂ ਚੰਗੀ ਤਰ੍ਹਾਂ ਪੂਰਾ ਸਾਫ਼ ਲੜ ਕਰਕੇ ਲਗਾ ਦੇਵਾਂਗੇ। ਲੜ ਕਰਨ ਤੋਂ ਬਾਅਦ ਆਪਾਂ ਪੱਗ ਪੈਨ ਦੇ ਨੀਚੇ ਜੀ ਲਿਜਾ ਕੇ ਉੱਤੇ ਨੂੰ ਫਰੰਟ ਵਾਲੇ ਨੂੰ ਘੁਮਾ ਲੈਣਾ ਹੈ ਜੀ। ਫਰੰਟ ਵਾਲੇ ਘੁਮਾਉਣ ਤੋਂ ਬਾਅਦ ਜਿਨ੍ਹਾਂ ਵੀਰਾਂ ਨੂੰ ਜਿਹਨਾਂ ਵੀਰਾਂ ਵੀਰਾਂ ਦਾ ਲੜ ਵੱਡਾ ਰਹਿ ਜਾਂਦਾ, ਉਹਨਾਂ ਦੋ ਜਾਂ ਤਿੰਨ ਪੱਗ ਪੈਨ ਤੁਸੀਂ ਲਗਾ ਸਕਦੇ ਹੋ। ਆਪਾਂ ਉੱਥੇ ਹੀ ਲੜ ਨੂੰ ਆਪਾਂ ਦੱਬ ਦੇਣਾ ਹੈਗਾ। ਬਾਕੀ ਆਪਾਂ ਪੱਗ ਦੀ ਸੈਟਿੰਗ ਕਰ ਲੈਣੀ ਹੈ ਜੀ। ਕਰਨ ਤੋਂ ਬਾਅਦ ਬਾਕੀ ਆਪਾਂ ਲੜਾਂ 'ਚ ਬਾਜ ਫੇਰ ਲੈਣਾ। ਕਲਗੀ ਲੜ ਜੇ ਕਿਸੇ ਵੀਰ ਦਾ ਵੱਡਾ ਰਹਿ ਜਾਂਦਾ, ਦੋ ਜਾਂ ਤਿੰਨ ਪੱਗ ਪੈਨ ਲਗਾ ਸਕਦੇ ਹੋ। ਜਿਨ੍ਹਾਂ ਵੀਰਾਂ ਨੇ ਸਾਡੇ ਪੇਜ ਨੂੰ ਫੋਲੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਪੇਜ ਨੂੰ ਫੋਲੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਆਪਾਂ ਬਾਕੀ ਦਾ ਲੜ ਆਪਾਂ ਉੱਤੇ ਹੀ ਦੱਬ ਦੇਣਾ ਹੈਗਾ। ਦੱਬਣ ਤੋਂ ਬਾਅਦ ਜਿਹੜਾ ਆਪਾਂ ਪਹਿਲਾਂ ਲੜ ਲਗਾਇਆ ਸੀ, ਉਹ ਲੜ ਨੂੰ ਆਪਾਂ ਅੱਖ ਤੋਂ ਚੱਕਣਾ। ਚੱਕਣ ਤੋਂ ਬਾਅਦ ਜਿਹੜਾ ਆਪਣੇ ਖੱਬੀ ਸਾਈਡ ਪਏ ਸੀ, ਉਹ ਲੜ ਦੇ ਆਪਾਂ ਸਫਾਈ ਕਰਾਂਗੇ। ਕਰਨ ਤੋਂ ਬਾਅਦ ਲੜ ਦੇ ਲੜ ਨੂੰ ਆਪਾਂ ਚੱਕ ਸੈੱਟ ਕਰਾਂਗੇ ਫਿਫਟੀ ਆਪਣੀ। ਸੈੱਟ ਕਰਨ ਤੋਂ ਬਾਅਦ ਲੜ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ। ਜਿਹੜਾ ਆਪਾਂ ਸਿਰ ਢੱਕਾਂਗੇ, ਸਿਰ ਨੂੰ ਦੋਵਾਂ ਪਾਸ ਉੱਤੋਂ ਪੱਲਾ ਖੋਲ੍ਹ ਕੇ ਦੋਵਾਂ ਪਾਸੇ ਨੂੰ ਚਾਰ ਦੋਵੇਂ ਪੱਲਿਆਂ ਨੂੰ ਚਾਰੇ ਪਾਸੇ ਨੂੰ ਫੈਲਾ ਦੇਵਾਂਗੇ। ਤੇ ਸਿਰ ਕਵਰ ਕਰਨ ਲਈ ਡਬਲ ਸ਼ੀਸ਼ਾ ਜਾਂ ਬਾਜ ਦੀ ਵਰਤੋਂ ਕਰ ਸਕਦੇ ਹੋ। ਆਪਣੇ ਪਿੱਛੋਂ ਖਿੱਚ ਲਾਂਗੇ, ਡਬਲ ਸ਼ੀਸ਼ੇ ਬਾਜ ਦੀ ਵਰਤੋਂ ਕਰ ਸਕਦੇ ਹੋ। ਆਪਾਂ ਚੰਗੀ ਤਰ੍ਹਾਂ ਲੜ ਨੂੰ ਚੰਗੀ ਤਰ੍ਹਾਂ ਕਵਰ ਕਰ ਦੇਣਾ ਹੈਗਾ। ਜਿਹੜਾ ਆਪਾਂ ਅਗਰ ਪਿੱਛੋਂ ਦੋਵੇਂ ਪੱਲਿਆਂ ਨੂੰ ਫੋਲਡ ਕਰਕੇ ਲੜ ਨੂੰ ਸੈੱਟ ਕਰਕੇ ਲਗਾ ਦੇਣਾ। ਵੀਡੀਓ ਪਸੰਦ ਹੋਣ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਹੋ ਜਿਹੀ ਹੋਰ ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।